ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿਸਾਨਾਂ ਨਾਲ ਰੱਖੀ ਮੀਟਿੰਗ ਛੱਡੀ ਅੱਧ ਵਿਚਕਾਰ। ਕਿਸਾਨਾਂ ਵੱਲੋਂ ਅੱਜ ਪੰਜਾਬ ਭਰ ਦੇ ਅੰਦਰ ਵਿਧਾਇਕਾਂ ਦੀਆਂ ਕੋਠੀਆਂ ਦਾ ਕੀਤਾ ਗਿਆ ਘਿਰਾਓ। ਅੱਜ ਆਗੂਆਂ ਨੇ ਬੋਲਦਿਆਂ ਕਿਹਾ ਕਿ ਜੋ 5 ਮਾਰਚ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਇੱਕ ਕਿਸਾਨਾਂ ਦੇ ਨਾਲ ਮੀਟਿੰਗ ਰੱਖੀ ਗਈ ਸੀ, ਲੇਕਿਨ ਉਹਨਾਂ ਵੱਲੋਂ ਉਹ ਮੀਟਿੰਗ ਅੱਧ ਵਿਚਕਾਰ ਛੱਡ ਕੇ ਉੱਥੋਂ ਚੱਲਦੇ ਬਣੇ ਅਤੇ ਉਲਟਾ ਉਹਨਾਂ ਵੱਲੋਂ ਕਿਸਾਨਾਂ ਦੇ ਖਿਲਾਫ ਹੋਰ ਵੀ ਆਪਣਾ ਜਿਹੜੇ ਨੇ ਆਪਣਾ ਬਿਆਨ ਦਿੱਤੇ ਜਾ ਰਹੇ ਹਨ, ਜਿਸ ਦੇ ਵਿਰੋਧ ਵਜੋਂ ਅੱਜ ਉਹਨਾਂ ਵੱਲੋਂ ਪੰਜਾਬ ਭਰ ਦੇ ਵਿਧਾਇਕਾਂ ਦੀਆਂ ਕੋਠੀਆਂ ਦੇ ਬਾਹਰ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਸੀ ਪੂਰਾ ਮਾਮਲਾ।
ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਮੁਰਦਾਬਾਦ! ਸਾਡੇ ਕਿਸਾਨਾਂ ਨੂੰ ਜੇਲ੍ਹੀਂ ਡੱਕਣ ਵਾਲੀ ਪੰਜਾਬ ਦੀ ਸਰਕਾਰ ਮੁਰਦਾਬਾਦ!
ਮੇਰਾ ਨਾਮ ਮਿੱਠੂ ਸਿੰਘ ਘੁੱਦਾ, ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਸਭਾ ਦਾ ਪ੍ਰਧਾਨ।
ਕੀ ਮਾਮਲਾ ਹੈ?
ਮੈਂ ਅੱਜ ਜਿਹੜਾ ਇਹ ਪ੍ਰਦਰਸ਼ਨ ਹੋ ਰਿਹਾ ਹੈ, ਇਹ ਜਿਹੜਾ ਪਿਛਲੀ ਮਾਰਚ ਨੂੰ, 5 ਮਾਰਚ ਨੂੰ ਪੰਜਾਬ ਦੇ ਕਿਸਾਨ ਜਿਹੜੇ ਆਪਣੀਆਂ ਮੰਗਾਂ ਲਈ ਚੰਡੀਗੜ੍ਹ ਜਾ ਰਹੇ ਸੀ, ਚੰਡੀਗੜ੍ਹੋਂ ਸਰਕਾਰ ਨੇ ਜਿਹੜੀ ਜਮਹੂਰੀਅਤ ਦਾ ਨਾਂ ਲੈ ਕੇ ਗੱਦੀ ਤੇ ਬੈਠੀ ਆ, ਜਮਹੂਰੀਅਤ ਨੂੰ ਸਿੰਗਾਂ ਤੇ ਟੰਗ ਕੇ ਤਾਂ ਲੋਕਾਂ ਤੇ, ਜਿਹੜੇ ਕਿਸਾਨਾਂ ਦੇ ਆਗੂ ਸੀ, ਉਹਨਾਂ ਤੇ ਤਸ਼ੱਦਦ, ਉਹਨਾਂ ਤੇ ਰਾਤ ਵੇਲੇ ਬਲਾਕਾਂ ਪੱਧਰ ਤੇ ਜਿਹੜੇ ਸਾਥੀ ਸੀ, ਉਹਨਾਂ ਨੂੰ ਗ੍ਰਿਫਤਾਰ ਕਰਕੇ ਅੱਜ ਦਾ ਜਿਹੜਾ ਦਿਨ ਹੈ, ਇਹ ਮੁੱਖ ਮੰਤਰੀ ਦੀ ਦੇਣ ਹੈ ਕਿ ਉੱਥੇ ਇੱਕ ਥਾਂ ਲੱਗ ਰਿਹਾ ਸੀ ਮੋਰਚਾ। ਅੱਜ ਸਾਰੇ ਪੰਜਾਬ ਦੇ ਜਿਹੜੇ ਮੰਨ ਲਓ ਐਮਐਲਏ ਹੈ, ਐਮਪੀ ਹੈ, ਉਹਨਾਂ ਦੇ 12 ਚ ਆਪਣੀਆਂ ਮੰਗਾਂ ਮਨਵਾਉਣ ਲਈ ਤੇ ਸਰਕਾਰ ਨੂੰ ਦੱਸਣ ਲਈ ਵੀ ਇਹ ਜਿਹੜਾ ਜਥਾ 5 ਤਰੀਕ ਨੂੰ ਰੋਕਿਆ, ਉਹਦੀ ਰੂਪਰੇਖਾ ਜਿਹੜੀ ਆ ਉਹ ਅੱਗੇ ਵਧਣੀ ਆ। ਮੈਂ ਪੰਜਾਬ ਖੇਤ ਮਜ਼ਦੂਰ ਸਭਾ ਵੱਲੋਂ ਮੈਂ ਇਸ ਗੱਲ ਦੀ ਪੂਰੀ ਨਿਖੇਧੀ ਵੀ ਕਰਦਾ ਪੰਜਾਬ ਸਰਕਾਰ ਦੀ ਤੇ ਕਿਸਾਨਾਂ ਦੀ ਹਮਾਇਤ ਕਰਦਾ ਵੀ ਅਸੀਂ ਲਗਾਤਾਰ ਇਸ ਘੋਲ ਦੀ ਹਮਾਇਤ ਕਰਾਂਗੇ, ਡਟ ਕੇ ਪਿੰਡਾਂ ਚੋਂ ਹੋਰ ਮਜ਼ਦੂਰਾਂ ਨੂੰ ਇਕੱਠੇ ਕਰਕੇ ਇਹਨਾਂ ਦੇ ਨਾਲ ਡਟ ਕੇ ਖੜਾਂਗੇ। ਇਹ ਸੰਘਰਸ਼ ਜਿਹੜਾ ਹੋਰ ਅੱਗੇ ਵਧਣਾ।
ਮੈਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਜਿਹਦੀ ਮਨਜੀਤ ਨੇ ਅੱਗੇ ਅਗਵਾਈ ਕਰਦਾ, ਉਹਦਾ ਸੂਬਾ ਸੀਨੀਅਰ ਮੀਤ ਪ੍ਰਧਾਨ ਗੁਰਦੀਪ ਸਿੰਘ ਰਾਮਪੁਰਾ।
ਕੀ ਮਾਮਲਾ ਹੈ ਪ੍ਰਦਰਸ਼ਨ?
ਇਹ ਮਾਮਲਾ ਇਹ ਹੈ ਜੀ, ਅਸੀਂ ਪਿੱਛੇ ਸੰਯੁਕਤ ਮੋਰਚੇ ਨੇ ਔਰ ਆਲ ਇੰਡੀਆ ਪੱਧਰ ਤੇ ਸੰਯੁਕਤ ਮੋਰਚੇ ਨੇ ਸੱਦਾ ਦਿੱਤਾ ਸੀਗਾ ਕਿ ਸਾਰੀਆਂ ਸਟੇਟਾਂ ਦੇ ਆਪਦੀ ਆਪਦੀ ਸਮਰੱਥਾ ਮੁਤਾਬਕ ਪ੍ਰੋਗਰਾਮ ਕੀਤੇ ਜਾਣ। ਇਹ ਲਗਾਤਾਰ ਮਹੀਨਾ ਪ੍ਰੋਗਰਾਮ ਚੱਲਣੇ ਸੀ, ਜਿਹਦੇ 'ਚ ਸਾਡੀਆਂ ਪੰਜਾਬ ਦੀਆਂ ਵੀ ਮੰਗਾਂ ਸੀਗੀਆਂ ਔਰ ਕੁਝ ਸੈਂਟਰ ਦੀਆਂ ਮੰਗਾਂ ਸੀ। ਅਸੀਂ ਮੀਟਿੰਗ ਕਰਕੇ ਪੰਜਾਬ ਸਰਕਾਰ ਤੋਂ ਵੀ ਮੰਗ ਕੀਤੀ ਕਿ ਸਾਨੂੰ ਚੌਂਕੀ ਦੇ ਵਿੱਚ ਥਾਂ ਦਿੱਤਾ ਜਾਵੇ, ਅਸੀਂ ਸ਼ਾਂਤਮਈ ਢੰਗ ਦੇ ਨਾਲ ਉਹਦਾ ਪ੍ਰੋਗਰਾਮ ਕਰਨਾ ਚਾਹੁੰਦੇ। ਪਰ 3 ਤਰੀਕ ਦੀ ਸਾਨੂੰ ਮੀਟਿੰਗ ਵੀ ਦਿੱਤੀ ਸੀ। ਮੀਟਿੰਗ ਦੇ ਵਿੱਚ ਅੱਠ ਮੰਗਾਂ ਤੇ ਗੱਲ ਕਰਕੇ ਬੜੇ ਹੰਕਾਰੀ ਰਵੱਈਏ ਦੇ ਨਾਲ, ਬੜੇ ਮੂਰਖਤਾ ਦੇ ਨਾਲ ਅਸੀਂ ਤਾਂ ਸਮਝਾਂਗੇ ਕਿ ਉਹ ਸਮੁੱਚੀ ਲੀਡਰਸ਼ਿਪ ਜਿਹੜੀ 50-50 ਸਾਲ ਤੋਂ ਕੰਮ ਕਰਦੀ ਹੈ, ਉਹਨਾਂ ਨਾਲ ਬਿਹੇਵੀਅਰ ਉਹਨਾਂ ਦਾ ਮਾੜਾ ਸੀਗਾ। ਅਸੀਂ ਸਮਝਦੇ ਹਾਂ ਕਿ ਉਹ ਅੰਮ੍ਰਿਤ ਸਾਹਿਬ ਦੀ ਸ਼ਹਿ ਤੇ ਸਾਰਾ ਕੁਝ ਕਰ ਰਿਹਾ ਔਰ ਜਿਸ ਤੋਂ ਮਤਲਬ ਵੱਡੀ ਪੱਧਰ ਤੇ ਫੜੋ ਫੜਾਈ ਵੀ ਕੀਤੀ ਔਰ ਫੜੋ ਫੜਾਈ ਦੇ ਬਾਵਜੂਦ ਵੀ ਅਸੀਂ ਵੱਡੀ ਗਿਣਤੀ ਤੇ 15 ਥਾਈਂ ਲੋਕ ਸੜਕਾਂ ਤੇ ਨਿਕਲੇ ਚੰਡੀਗੜ੍ਹ ਜਾਣ ਨੂੰ। ਔਰ ਉਸ ਤੋਂ ਬਾਅਦ ਜਿਹੜਾ ਉਹਦਾ ਰਵੱਈਆ ਸੀਗਾ, ਅੱਜ ਅਸੀਂ ਸੰਯੁਕਤ ਮੋਰਚੇ ਦੇ ਸੱਦੇ ਤੇ ਸਾਰੇ ਐਮਐਲਏ ਦੇ 12 ਮੂਹਰੇ, ਮੰਤਰੀਆਂ ਦੇ 12 ਮੂਹਰੇ 11 ਤੋਂ ਲੈ ਕੇ 3 ਵਜੇ ਤੱਕ ਧਰਨੇ ਦੇਣੇ ਆ। ਸਾਡੀਆਂ ਮੰਗਾਂ ਕਿ ਜਿਹੜਾ ਖੁਦ ਉਹਨੇ ਭਗਵੰਤ ਮਾਨ ਕਹਿ ਰਿਹਾ ਸੀ ਜੋ ਸਰਕਾਰ ਸੀ ਨਹੀਂ, ਕੈਪਟਨ ਸਰਕਾਰ ਸੀ, ਤੇ 22 ਦੇ ਵਿੱਚ ਸਾਡੀ ਸਰਕਾਰ ਲਿਆਓ ਤੇ 22 ਦੀਆਂ 22 ਫਸਲਾਂ ਦੇ ਵਿੱਚ ਦਾਣਾ ਦਾਣਾ ਚੱਕੂਗਾ, ਐਮਐਸਪੀ ਤੇ ਚੱਕੂਗਾ। ਗਗਨ ਅਨਮੋਲ ਨੇ ਵੀ ਇਹ ਕਿਹਾ ਸੀ ਚੁਟਕੀ ਮਾਰ ਕੇ ਕਿ ਅਸੀਂ 5 ਮਿੰਟਾਂ 'ਚ ਮਤਲਬ ਐਮਐਸਪੀ ਦੇਵਾਂਗੇ ਔਰ ਬਹੁਤ ਕੁਝ ਕਹਿੰਦਾ ਰਿਹਾ। ਤੇ ਪਿਛਲੇ ਸਮੇਂ 'ਚ ਭਗਵੰਤ ਮਾਨ ਨੇ ਸਾਨੂੰ ਚਿੱਠੀ ਲਿਖਤੀ ਰੂਪ 'ਚ ਭੇਜੀ ਕਿ ਅਸੀਂ ਖੇਤੀ ਨੀਤੀ ਬਣਾਉਣਾ ਚਾਹੁੰਦੇ ਹਾਂ, ਖੇਤੀ ਨੀਤੀ ਵਾਸਤੇ ਆਪਦੇ ਸੁਝਾਅ ਭੇਜੋ। ਅਸੀਂ ਸੁਝਾਅ ਭੇਜਤੇ। ਹੁਣ ਸਾਡੀਆਂ ਇਹੀ ਮੰਗਾਂ ਸੀ ਕਿ ਖੇਤੀ ਨੀਤੀ ਭਾਈ ਹੁਣ ਤੱਕ ਕਿਉਂ ਨਹੀਂ ਬਣਾਈ ਗਈ, ਅਸੀਂ ਸੁਝਾਅ ਵੀ ਦਿੱਤੇ। 10,000 ਪੈਨਸ਼ਨ ਹੈ ਜਿਹੜੀ, ਉਹ ਕਿਉਂ ਨਹੀਂ ਲਾਉਂਦੇ ਬੁਢਾਪੇ ਦੇ ਵਿੱਚ, ਹੁਣ ਤੱਕ ਕਹਿੰਦੇ ਰਹੇ। ਜਾਂ ਸੇਫਟੀ ਐਕਟ ਤਹਿਤ ਸੈਂਟਰ ਸਾਡੇ ਡੈਮਾਂ ਤੇ ਕਬਜ਼ਾ ਕਰ ਰਿਹਾ ਤੇ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕਰਕੇ ਉਹਨੂੰ ਰੱਦ ਕਰੋ। ਔਰ ਆਬਾਦਕਾਰਾਂ ਦੀਆਂ ਜ਼ਮੀਨਾਂ ਤੇ ਲਗਾਤਾਰ ਕਬਜ਼ੇ ਕੀਤੇ ਜਾ ਰਹੇ, ਉਹਨਾਂ ਤੇ ਭਾਈ ਕਬਜ਼ਾ, ਉਹਨਾਂ ਨੂੰ ਮਾਲਕੀ ਹੱਕ ਦਿਓ। ਇਹ ਆਦਿ ਮੰਗਾਂ ਜਮਾ ਜਿਵੇਂ ਅਵਾਰਾ ਪਸ਼ੂ ਆ, ਕੁੱਤੇ ਆ, ਜਿਹਦੇ ਚ ਵੀ ਇਹਦਾ ਹੱਲ ਕਰੋ ਭਾਈ, ਬੱਚਿਆਂ ਨੂੰ ਨੋਚ ਨੋਚ ਕੇ ਖਾਈ ਜਾ ਰਿਹਾ, ਇਹਦਾ ਹੱਲ ਕਰੋ, ਸਾਡੇ ਤੇ ਖਾਊ ਸੈਸ ਵੀ ਲੱਗਦਾ, ਇਹਦਾ ਪ੍ਰਬੰਧ ਕਰੋ। ਇਹ ਆਦਿ ਮੰਗਾਂ ਤੇ ਲੈ ਕੇ ਅਸੀਂ ਭਾਈ ਮੋਰਚਾ ਲਾਉਣਾ ਸੀਗਾ। ਤੇ ਜਿਹੜਾ ਭਗਵੰਤ ਮਾਨ ਕਹਿ ਰਿਹਾ ਪੰਜਾਬ ਦੀਆਂ ਕੋਈ ਮੰਗਾਂ ਨਹੀਂ, ਸਾਰੀਆਂ ਹੀ ਪੰਜਾਬ ਦੀਆਂ ਮੰਗਾਂ ਜਿਹੜੀਆਂ ਉਹਨੂੰ ਅਸੀਂ ਲੈ ਕੇ ਤੁਰੇ ਸੀਗੇ। ਤੇ ਇਸ ਕਰਕੇ ਰੋਸ ਵਜੋਂ ਅੱਜ ਹੀ ਭਗਵੰਤ ਮਾਨ ਦਾ ਇਹ ਜਿਹੜਾ ਬਿਹੇਵੀਅਰ ਹੈ ਜਾਂ ਉਹਦਾ ਜਿਹੜਾ ਭਰਮ ਆ, ਉਹ ਤੋੜਨ ਵਾਸਤੇ ਸਮੁੱਚੇ ਪੰਜਾਬ ਚ ਐਮਐਲਏ ਦੇ ਮੂਹਰੇ ਧਰਨੇ ਲਾਏ ਆ 11 ਤੋਂ ਲੈ ਕੇ 3 ਵਜੇ ਤੱਕ। ਉਹਨੂੰ ਅਸੀਂ ਦੱਸਣਾ ਚਾਹੁੰਦੇ ਹਾਂ, ਨਾ ਤਾਂ ਇਤਿਹਾਸ 'ਚ ਕਿਸੇ ਲੋਕਾਂ ਨੂੰ ਬੋਲਿਆਂ ਨੂੰ ਰੋਕਿਆ ਜਾ ਸਕਾ ਤੇ ਨਾ ਹੀ ਰੋਕਣ। ਇਹ ਮੋਦੀ ਤੋਂ ਹੀ ਸਬਕ ਸਿੱਖ ਲਏ। ਅਸੀਂ ਚਾਹੁੰਦੇ ਕਿ ਅੰਮ੍ਰਿਤ ਸਾਹਿਬ ਦੀ ਸ਼ਹਿ ਤੇ ਸਾਰਾ ਕੁਝ ਕਰ ਰਿਹਾ। ਤਾਂ ਆਉਣ ਵਾਲੇ ਸਮੇਂ 'ਚ ਅਸੀਂ ਫੇਰ 15 ਤਰੀਕ ਦੀ ਮੀਟਿੰਗ ਸੱਦ ਲਈ, ਆਉਣ ਵਾਲੇ ਸਮੇਂ 'ਚ ਕੋਈ ਵੱਡਾ ਐਕਸ਼ਨ ਫੇਰ ਕਰਾਂਗੇ ਔਰ ਓਨਾ ਚਿਰ ਲੜਾਈ ਜਾਰੀ ਰੱਖਾਂਗੇ ਜਿੰਨਾ ਚਿਰ ਸਾਡੇ ਕਿਸਾਨਾਂ ਦੇ ਮਾਮਲੇ ਹੱਲ ਨਹੀਂ ਕਰਦੇ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ, ਕਿਹੜੀ ਜਗ੍ਹਾ?
ਮੇਰਾ ਨਾਮ ਜਗਸੀਰ ਚੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਕਮੇਟੀ ਮੈਂਬਰ ਆ।
ਕੀ ਮਾਮਲਾ ਹੈ ਵਿਧਾਇਕ ਦਾ?
ਜਿਹੜਾ ਅੱਜ ਵਿਧਾਇਕਾਂ ਦੇ, ਇਹਨਾਂ ਦੇ ਪੰਜਾਬ ਦੇ ਵਿਧਾਇਕ ਆ ਜਿੰਨੇ ਵੀ ਨਿਕੇ, ਉਹਨਾਂ ਦੇ ਘਰਾਂ ਦੇ ਅੱਗੇ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਆ 11 ਤੋਂ ਲੈ ਕੇ 3 ਵਜੇ ਤੱਕ, ਕਿਉਂਕਿ ਸੰਯੁਕਤ ਮੋਰਚੇ ਦੀ ਕਾਲ ਸੀ ਚੰਡੀਗੜ੍ਹ ਜਾਣ ਖਾਤਰ। ਤਾਂ ਉੱਥੇ 4 ਤਰੀਕ ਨੂੰ, 3 ਤਰੀਕ ਨੂੰ ਮੀਟਿੰਗ ਹੁੰਦੀ ਆ। ਮੀਟਿੰਗ 'ਚੋਂ ਭਗਵੰਤ ਮਾਨ ਨਿੱਕੀਆ ਨੌ ਮੰਗਾਂ ਤੇ ਨਿੱਕੀਆ ਮੀਟਿੰਗ ਕਰਦਾ ਤੇ ਉਦੋਂ ਬਾਅਦ ਉਹ ਪਹਿਲਾਂ ਐ ਪੁੱਛਦਾ, ਤੁਸੀਂ ਚੰਡੀਗੜ੍ਹ ਜਾਓਗੇ ਕਿ ਨਾ ਜਾਓਗੇ? ਉਹਨਾਂ ਨੇ ਜਿਹੜੇ ਸੰਯੁਕਤ ਮੋਰਚੇ ਦੇ ਆਗੂਆਂ ਨੇ ਇਹ ਗੱਲ ਕਹੀ, ਮੀਟਿੰਗ ਕਰੋ, ਉਦੋਂ ਬਾਅਦ ਵਿਚਾਰ ਲਾਂਗੇ। ਤਾਂ ਉਸ ਤੋਂ ਬਾਅਦ ਭੜਕਾਹਟ ਚ ਆ ਕੇ ਮੀਟਿੰਗ ਤੋਂ ਭੱਜ ਗਿਆ। ਭੱਜ ਕੇ ਨਿੱਕੇ ਕਹਿੰਦਾ ਇਹ ਤਾਂ ਸੜਕਾਂ ਜਾਮ ਕਰਦੇ ਆ, ਰੇਲਾਂ ਜਾਮ ਕਰਦੇ ਆ। ਅਸੀਂ ਕੋਈ ਵੀ ਦੱਸ ਦੋ ਨਿੱਕੇ, ਜਿਹੜੀ 5 ਤਰੀਕ ਨੂੰ ਚੰਡੀਗੜ੍ਹ ਜਾਣਾ ਸੀ, ਨਾ ਤਾਂ ਸੜਕ ਜਾਮ ਕਰਨੀ ਸੀ, ਨਾ ਕੋਈ ਰੇਲਾਂ ਜਾਮ ਕਰਨੀਆਂ ਸੀ। ਰੋਡ ਨਿੱਕੇ ਸ਼ਾਂਤਮਈ ਚੰਡੀਗੜ੍ਹ ਥਾਂ ਮੰਗਦੇ ਸੀ, ਤਾਂ ਜਿਹੜੀਆਂ ਕਿਸਾਨੀ ਮੰਗਾਂ ਨਿੱਕੇ 18 ਮੰਗਾਂ ਸੀ, ਉਹਨੂੰ ਲੈ ਕੇ ਉੱਥੇ ਚੰਡੀਗੜ੍ਹ ਜਾਣਾ ਸੀ ਤੇ ਜਿਹਦੇ ਤੋਂ ਭੜਕਾਹਟ ਚ ਆ ਕੇ ਮੁੱਖ ਮੰਤਰੀ ਨੇ ਸੰਯੁਕਤ ਮੋਰਚੇ ਦੇ ਆਗੂਆਂ ਨਾਲ ਤਨਜ਼ੀਮ ਕੀਤੀ ਆ ਤੇ ਉਸ ਦੇ ਰੋਸ ਵਜੋਂ ਉਦੋਂ ਬਾਅਦ ਵੀ ਉੱਥੋਂ ਤੱਕ ਨਹੀਂ ਖੜਿਆ। ਉਦੋਂ ਬਾਅਦ ਆਗੂਆਂ ਦੀ ਫੜਾ ਫੜਾਈ ਕਰਕੇ ਜੇਲ੍ਹਾਂ ਸਿੱਟੇ ਆ। ਜੇਲ੍ਹਾਂ ਛੱਡਣ ਤੋਂ ਬਾਅਦ ਰੋਸ ਵਜੋਂ ਅੱਜ ਜਿਹੜਾ ਇਹਨਾਂ ਦੇ ਐਮਐਲਏਆਂ ਦੇ 12 ਚ ਰੋਸ ਪ੍ਰਦਰਸ਼ਨ ਕਰ ਰਹੇ ਆ।
ਕਿੰਨਾ ਚਿਰ ਇਹ?
ਇਹ 11 ਵਜੇ ਤੋਂ ਲੈ ਕੇ 3 ਵਜੇ ਤੱਕ ਹੈ ਜੀ।
ਇੱਕ ਦਿਨ ਦਾ ਹੀ ਹੈ?
ਇੱਕ ਦਿਨ ਦਾ ਹੀ ਹੈ।